ਰਵਿੰਦਰ ਸਿੰਘ ਭਿੰਡਰ ਨੂੰ ਹਲਕਾ ਵਿਧਾਇਕ ਵੱਲੋਂ ਕਾਰ ਡੀਲਰਜ਼ ਐਸੋਸੀਏਸ਼ਨ ਪਾਤੜਾਂ ਦਾ ਪ੍ਰਧਾਨ ਬਣਾਉਣ ਦਾ ਕੀਤਾ ਐਲਾਨ, ਡੀਲਰਾਂ ਨੇ ਕੀਤਾ ਸਵਾਗਤ। ਉੱਤਰੀ ਭਾਰਤ ਵਿੱਚ ਪੁਰਾਣੀਆਂ ਕਾਰਾਂ ਦੀ ਵੇਚ ਖਰੀਦ ਲਈ ਮਸ਼ਹੂਰ ਪਾਤੜਾਂ ਦੇ ਕਾਰ ਡੀਲਰ ਐਸੋਸੀਏਸ਼ਨ ਦੀ ਪ੍ਰਧਾਨਗੀ ਦੀ ਚੋਣ ਲਈ ਪਾਤੜਾਂ ਕਾਰ ਬਾਜ਼ਾਰ 'ਚ ਸਮੂਹ ਡੀਲਰਾਂ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਨੇ ਕਾਰ ਡੀਲਰ ਐਸੋਸੀਏਸ਼ਨ ਦੀ ਪ੍ਰਧਾਨਗੀ ਲਈ ਰਵਿੰਦਰ ਸਿੰਘ ਭਿੰਡਰ ਨੂੰ ਬਣਾਉਣ ਦੇ ਕੀਤੇ ਐਲਾਨ ਤੋਂ ਬਾਅਦ ਸਮੂਹ ਕਾਰ ਡੀਲਰਾਂ ਨੇ ਹਲਕਾ ਵਿਧਾਇਕ ਦਾ ਧੰਨਵਾਦ ਕਰਦਿਆਂ ਰਵਿੰਦਰ ਸਿੰਘ ਭਿੰਡਰ ਨੂੰ ਵਧਾਈਆਂ ਵੀ ਦਿੱਤੀਆਂ।
ਚੋਣ ਲਈ ਅੱਜ ਸਤਾਰਾਂ ਮਾਰਚ ਦਿਨ ਐਤਵਾਰ।
ਸਾਲ ਦੀ ਤਰ੍ਹਾਂ ਕਾਰ ਬਾਜ਼ਾਰ ਪਾਤੜਾਂ ਦੇ ਵਿੱਚ, ਕਿਉਂਕਿ ਬਹੁਤ ਵੱਡਾ ਜਿਹੜਾ ਸਿਸਟਮ ਹੈਗਾ ਇੱਥੇ, ਹਰ ਸਾਲ ਦੀ ਤਰ੍ਹਾਂ ਨਵੇਂ ਪ੍ਰਧਾਨ ਦੀ ਜਿਹੜੀ ਨਿਯੁਕਤੀ ਹੈ ਉਹ ਕੀਤੀ ਜਾਂਦੀ ਹੈ। ਔਰ ਅੱਜ ਵੀ ਪਿਛਲੇ ਸਮਿਆਂ ਦੇ ਦਰਮਿਆਨ ਜਿੱਦਾਂ ਸਰਬਸੰਮਤੀ ਦੇ ਨਾਲ ਹੋਈ ਸੀ, ਅੱਜ ਵੀ ਸਰਬਸੰਮਤੀ ਦੇ ਨਾਲ ਇਸ ਕਾਰ ਐਸੋਸੀਏਸ਼ਨ ਦਾ ਜਿਹੜਾ ਪ੍ਰਧਾਨ ਹੈ ਅਰਵਿੰਦਰ ਸਿੰਘ ਭਿੰਡਰ ਜੀ ਨੂੰ ਜਿਹੜਾ ਉਹ ਚੁਣਿਆ ਗਿਆ। ਔਰ ਮੈਂ ਇਸ ਭਰਾ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਸ ਵੀ ਕਰਦਾ ਕਿ ਆਪਣੇ ਇਹ ਕੰਮ ਨੂੰ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਉਹ ਨਿਭਾਉਣਗੇ ਔਰ ਹਰ ਕਿਸੇ ਨੂੰ ਆਪਣੇ ਨਾਲ ਲੈ ਕੇ ਚੱਲਣਗੇ, ਇਹੀ ਆਸ ਕਰਦਾ। ਔਰ ਫਿਰ ਦੁਬਾਰਾ ਮੈਂ ਮੁਬਾਰਕਾਂ ਦਿੰਦਾ ਜੀ ਬਹੁਤ ਬਹੁਤ ਕਾਰ ਐਸੋਸੀਏਸ਼ਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਕਿ ਇਸ ਸਾਥੀ ਦਾ ਹਮੇਸ਼ਾ ਸਾਥ ਦਿਓ। ਮੈਂ ਉਮੀਦ ਕਰਦਾ ਔਰ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਆਪਣੇ ਕੰਮ ਨੂੰ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਅੰਜਾਮ ਦੇਣਗੇ ਔਰ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਨ।
ਅੱਜ ਜਿਹੜੀ ਦੋ ਹਜ਼ਾਰ ਚੌਵੀ ਤੇ ਪੱਚੀ ਦੀ ਜਿਹੜੀ ਚੋਣ ਹੋਈ ਹੈ ਤੇ ਸਾਰੇ ਮੇਰੇ ਡੀਲਰ ਵੀਰਾਂ ਨੇ, ਸਾਰੇ ਬਾਜ਼ਾਰ ਨੇ ਮੇਰਾ ਸਾਥ ਦਿੱਤਾ ਹੈ ਤੇ ਮੈਂ ਸਾਰੇ ਭਰਾਵਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਅੱਜ ਪ੍ਰਧਾਨ ਚੁਣਿਆ ਹੈ। ਤੇ ਮੈਂ ਵੀ ਇਹਨਾਂ ਨੂੰ ਭਰੋਸਾ ਦਿੰਦਾ, ਜੇ ਅੱਜ ਮੈਨੂੰ ਇਹਨਾਂ ਨੇ ਪ੍ਰਧਾਨ ਚੁਣਿਆ ਹੈ ਤੇ ਮੈਂ ਇਹਨਾਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰਾਂਗਾ ਤੇ ਇਹਨਾਂ ਦੇ ਸਾਰੇ ਜਿਹੜੇ ਕੋਈ ਵੀ ਕੰਮ ਨੇ ਮੈਂ ਉਹ ਸਹੀ ਤ- ਤਰ੍ਹਾਂ ਕਰਵਾਵਾਂਗਾ। ਜਿਹੜੇ ਕੋਈ ਪਿੱਛੇ ਕੰਮ ਰਹਿ ਗਏ ਨੇ ਜਾਂ ਕੋਈ ਦਿੱਕਤਾਂ ਪਿੱਛੇ ਆਈਆਂ ਨੇ, ਮੈਂ ਉਹਨਾਂ ਨੂੰ ਵੀ ਦੂਰ ਕਰਾਂਗਾ। ਔਰ ਸਾਡੇ ਜਿਹੜੇ ਹਲਕੇ ਦੇ ਐਮਐਲਏ ਸਾਹਿਬ ਨੇ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਜੀ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ ਤੇ ਅਸੀਂ ਉਹਨਾਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਦੀ ਚੋਣ ਬਾਰੇ ਇੱਕ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਸਾਡੇ ਕਾਰ ਬਾਜ਼ਾਰ ਦੇ ਭਰਾਵਾਂ ਨੇ ਸਾਰਿਆਂ ਨੇ, ਕਿਉਂਕਿ ਸਰਬਸੰਮਤੀ ਨਾਲ ਜਿਹੜੀ ਅੱਜ ਚੋਣ ਹੋਈ ਹੈ, ਕਿਉਂਕਿ ਪਿਛਲੀ ਵਾਰ ਵੀ ਰਵਿੰਦਰ ਭਿੰਡਰ ਤੇ ਪ੍ਰੀਤ ਗਿੱਲ ਜੀ ਜਿੰਦਲ ਸਾਹਿਬ ਤਿੰਨ ਕੈਂਡੀਡੇਟ ਸੀਗੇ ਔਰ ਐਮਐਲਏ ਸਾਹਿਬ ਨੇ ਬੜੀ ਸੰਜੀਦਗੀ ਨਾਲ ਪਿਛਲੀ ਵਾਰ ਵੀ ਜਿਹੜਾ ਪ੍ਰਧਾਨ ਸੀਗਾ ਪ੍ਰੀਤ ਗਿੱਲ ਨੂੰ ਲਾਇਆ ਔਰ ਰਵਿੰਦਰ ਭਿੰਡਰ ਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਤੁਹਾਨੂੰ ਅਗਲੀ ਵਾਰ ਜਿਹੜਾ ਪ੍ਰਧਾਨ ਹੈ ਉਹ ਅਸੀਂ ਹੋਰ ਬਣਾਵਾਂਗੇ, ਔਰ ਕਾਰ ਬਾਜ਼ਾਰ ਦੇ ਪੂਰੇ ਭਰਾਵਾਂ ਨੇ ਅੱਜ ਪ੍ਰੀਤ ਰਵਿੰਦਰ ਭਿੰਡਰ ਦਾ ਸਾਥ ਦਿੱਤਾ ਔਰ ਪ੍ਰੀਤ ਗਿੱਲ ਜੀ ਨੇ ਵੀ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਮੁਬਾਰਕਾਂ ਤੁਹਾਨੂੰ ਅਗਲੀ ਵਾਰੀ ਪ੍ਰਧਾਨ ਬਣਾਇਆ।
ਮੈਂ ਅੱਜ ਭਿੰਡਰ ਜੀ ਨੂੰ ਜਦੋਂ ਕਾਰ ਐਸੋਸੀਏਸ਼ਨ ਦਾ ਪ੍ਰਧਾਨ ਬਣਾਉਣ ਤੇ ਮੁਬਾਰਕਬਾਦ ਦਿੰਦਾ। ਸਭ ਤੋਂ ਪਹਿਲਾਂ ਤਾਂ ਐਮਐਲਏ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਅਗਵਾਈ 'ਚ ਸਰਬਸੰਮਤੀ ਨਾਲ ਏਡੇ ਵੱਡੇ ਜਿਹੜਾ ਕਿ ਭਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਬਿਜ਼ਨਸ ਹੈਗਾ, ਉਹਦੇ ਪ੍ਰਧਾਨ ਬਣਾਏ ਨੇ। ਉਹਨਾਂ ਦੀ ਗੱਲ ਕਿਸੇ ਨੂੰ ਮੋੜੀ ਨਹੀਂ। ਇਹ ਧੰਨਵਾਦ ਸਾਰਿਆਂ ਦਾ।
ਅੱਜ ਜੀ ਜਿਹੜਾ ਕਾਰ ਬਾਜ਼ਾਰ ਹੈ, ਇਹਦੀ ਪ੍ਰਧਾਨਗੀ ਦੀ ਚੋਣ ਦਾ ਸੀ ਤੇ ਤੀਜੀ ਚੋਣ ਹੈ ਇਹ ਸਾਡੀ ਸਰਕਾਰ ਦੇ ਹੁੰਦਿਆਂ। ਪਹਿਲਾਂ ਪ੍ਰੀਤ ਗਿੱਲ ਜੀ ਨੂੰ ਸਰਬਸੰਮਤੀ ਨਾਲ ਬਣਾਇਆ ਸੀ ਐਮਐਲਏ ਦੀ ਕਿਰਪਾ ਨਾਲ, ਤੇ ਹੁਣ ਰਵਿੰਦਰ ਭਿੰਦਰ ਜੀ ਨੂੰ ਬਣਾਇਆ ਜੀ। ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਰਵਿੰਦਰ ਜੀ ਨੂੰ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜਿਹੜੀ ਅੱਜ ਇਹ ਚੋਣ ਹੋਈ ਹੈ, ਬਹੁਤ ਵਧੀਆ ਫੇਅਰ ਚੋਣ ਹੋਈ ਹੈ। ਅਸੀਂ ਇਹਦਾ ਸਿਹਰਾ ਸਾਡੀ ਆਮ ਆਮ ਆਦਮੀ ਪਾਰਟੀ ਦੇ ਸਾਡੇ ਭਰਾ ਕੁਲਵੰਤ ਸਿੰਘ ਜੀ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ ਤੋਂ ਸਾਰਿਆਂ ਨੂੰ ਉਰੇ, ਚਾਹੇ ਕੋਈ ਕਾਂਗਰਸੀ ਹੈ, ਅਕਾਲੀ ਦਲ ਦਾ, ਬੀਜੇਪੀ ਦਾ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਕਰਕੇ ਸਰਬਸੰਮਤੀ ਨਾਲ ਜਿਹਨੂੰ ਪ੍ਰਧਾਨ ਬਣਾਉਂਦੇ ਨੇ, ਉਹਨੂੰ ਸਾਰਾ ਇਹ ਬਾਜ਼ਾਰ ਹੈ, ਇੰਡਸਟਰੀ ਹੈ ਸਾਡੀ, ਇਹਨੂੰ ਮੰਨਦੀ ਹੈ। ਅਸੀਂ ਤਾਂ ਇਹਨਾਂ ਦੇ ਪ੍ਰਧਾਨ ਬਣਨ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਜਿਹੜੀ ਅੱਜ ਕਾਰ ਡੀਲਰ ਐਸੋਸੀਏਸ਼ਨ ਦੀ ਪ੍ਰਧਾਨਗੀ ਹੋਈ ਹੈ, ਇਹ ਜਿਹੜੀ ਚੋਣ ਹੈ, ਇਹ ਇੱਕ ਭਾਈਚਾਰੇ ਦੀ ਚੋਣ ਹੈ। ਇਹ ਸਰਬਸੰਮਤੀ ਨਾਲ ਜਿਹੜੀ ਚੋਣ ਹੋਈ ਹੈ। ਜਿਹੜਾ ਅੱਜ ਇੱਥੇ ਰਵਿੰਦਰ ਭਿੰਡਰ ਜੀ ਜਿਹੜੇ ਪ੍ਰਧਾਨ ਬਣਾਏ ਗਏ ਨੇ, ਉਹਨਾਂ ਦੀ ਇਹ ਜਿਹੜੀ ਦੇਖਣ ਦੇ ਆਪਾਂ ਨੂੰ ਲੱਗ ਰਿਹਾ ਹੈ ਵੀ ਇਹ ਉਹਨਾਂ ਦੀ ਕਮਾਈ ਹੈ ਕਿ ਜਿਹੜਾ ਹਰੇਕ ਬੰਦਾ ਹੈ, ਮੈਨੂੰ ਲੱਗਦਾ ਵੀ ਇੱਥੇ ਸਾਢੇ ਤਿੰਨ ਸੌ ਤੋਂ ਵੱਧ ਕਾਰ ਪੈਲਸ ਹੈ, ਮਤਲਬ ਡਰਾਈਵਰ ਲਾ ਲਓ, ਉਹਨਾਂ ਦੇ ਮਾਲਕ ਲਾ ਲਓ, ਸਾਰੇ ਇੱਥੇ ਪਹੁੰਚੇ ਨੇ। ਇਹ ਰਵਿੰਦਰ ਭਿੰਡਰ ਜੀ ਦੀ ਕਮਾਈ ਹੈ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ।
ਅੱਜ ਬਹੁਤ ਬਹੁਤ ਮੁਬਾਰਕਾਂ ਨੇ ਸਾਡੇ ਕਾਰ ਬਾਜ਼ਾਰ ਦੇ ਭਰਾਵਾਂ ਨੂੰ। ਬਹੁਤ ਵੱਡੀ ਐਸੋਸੀਏਸ਼ਨ ਹੈ ਇਹ, ਜੋ ਪੂਰੇ ਹਿੰਦੁਸਤਾਨ ਲੈਵਲ 'ਚ ਪਾਤੜਾਂ ਜੋ ਕਾਰ ਬਾਜ਼ਾਰ ਦੀ ਐਸੋਸੀਏਸ਼ਨ ਬਹੁਤ ਵੱਡੀ ਐਸੋਸੀਏਸ਼ਨ ਹੈ। ਸਾਡਾ ਭਰਾ ਰਿੰਦੂ ਐਮਐਲਏ ਸਾਹਿਬ ਦੀ ਸਹਿਮਤੀ ਨਾਲ, ਕਾਰ ਬਾਜ਼ਾਰ ਦੇ ਸਾਰੇ ਭਰਾਵਾਂ ਦੀ ਸਹਿਮਤੀ ਨਾਲ ਪ੍ਰਧਾਨ ਬਣਿਆ। ਅਸੀਂ ਉਹਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਸਾਡੇ ਕਾਰ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਰਵਿੰਦਰ ਸਿੰਘ ਜੀ ਨੂੰ ਕਾਰ ਡੀਲਰ ਐਸੋਸੀਏਸ਼ਨ ਦਾ ਪ੍ਰਧਾਨ ਲਾਇਆ ਗਿਆ।
ਤੀਨੂ ਆਮ ਆਦਮੀ ਪਾਰਟੀ ਦੇ ਅਸੀਂ ਕਿਤੇ ਵੀ ਕੋਈ ਕੰਮ ਹੁੰਦਾ, ਸਾਡਾ ਭਰਾ ਕਦੇ ਵੀ ਜਵਾਬ ਨਹੀਂ ਦਿੱਤਾ।
ਸਾਡੇ ਵੱਲੋਂ ਪ੍ਰਧਾਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਕਾਰ ਡੀਲਰ ਦੀ ਜਿੰਨੇ ਵੀ ਉਰੇ ਕਾਰ ਡੀਲਰ ਨੇ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸੁਖਪਾਲ ਟੀਮ ਆ ਜਿਹੜੀ ਕਦੇ ਭਾਵੇਂ ਕੋਈ ਕੰਮ ਹੋਵੇ, ਜਦੋਂ ਫੋਨ ਕਰਦੇ ਨਾਲ ਦੀ ਨਾਲ।